ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ MUKHIJA, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ। ਰਾਜਪੁਰਾ ਗਗਨ ਚੌਂਕ ਦੇ ਨੇੜੇ ਇੱਕ ਹੋਟਲ ਹੈ। ਉਸ ਹੋਟਲ ਦੇ ਵਿੱਚ ਇੱਕ ਨੌਜਵਾਨ ਠਹਿਰਿਆ ਸੀ। ਉਸ ਹੋਟਲ ਵਿੱਚ ਠਹਿਰੇ ਨੌਜਵਾਨ ਦੀ ਸ਼ੱਕੀ ਹਾਲਤ ਵਿੱਚ ਮੌਤ ਹੋ ਗਈ ਸੀ। ਸ਼ੱਕੀ ਹਾਲਤ ਵਿੱਚ ਮੌਤ ਹੋਣ ਤੋਂ ਬਾਅਦ ਉਹਦੇ ਪਰਿਵਾਰ ਦਾ ਪਤਾ ਲਾਇਆ ਗਿਆ। ਪਰਿਵਾਰ ਦਾ ਪਤਾ ਲਾਉਣ ਤੋਂ ਬਾਅਦ ਪੁਲਿਸ ਨੇ ਕੇਸ ਦਰਜ ਕੀਤਾ। ਕੇਸ ਦਰਜ ਕੀਤਾ ਹੋਟਲ ਮਾਲਕ ਦੇ ਨਾਲ ਨਾਲ ਇੱਕ ਹੋਰ ਮਹਿਲਾ ਦੇ ਖਿਲਾਫ। ਇਤਨੇ ਨਹੀਂ, ਹੋਟਲ ਮਾਲਕ ਦੇ ਕੋਲੋਂ ਤਲਾਸ਼ੀ ਦੌਰਾਨ ਹੈਰੋਇਨ ਵੀ ਬਰਾਮਦ ਹੋਈ। ਉਸ ਤੋਂ ਬਾਅਦ ਹੋਟਲ ਮਾਲਕ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ। ਪੁਲਿਸ ਨੇ ਗੈਰ ਇਰਾਦਤਨ ਹੱਤਿਆ ਦੇ ਨਾਲ ਨਾਲ ਐਨਡੀਪੀਐਸ ਐਕਟ ਦਾ ਪਰਚਾ ਵੀ ਦੇ ਦਿੱਤਾ ਸੀ। ਆਰੋਪ ਹੈ ਕਿ ਆਰੋਪੀਆਂ ਨੇ ਜ਼ਿਆਦਾ ਨਸ਼ਾ ਕਰਵਾ ਦਿੱਤਾ ਸੀ। ਜ਼ਿਆਦਾ ਨਸ਼ਾ ਕਰਵਾਉਣ ਦੇ ਨਾਲ ਉਸ ਨੌਜਵਾਨ ਦੀ ਮੌਤ ਹੋਈ ਹੈ। ਪੁਲਿਸ ਨੂੰ ਦਿੱਤੇ ਬਿਆਨ ਦੇ ਵਿੱਚ ਪਿੰਡ ਜਨਸੂਆ ਨਿਵਾਸੀ ਰੱਜੀ ਨੇ ਦੱਸਿਆ ਕਿ ਉਹਦਾ ਭਰਾ ਨਸ਼ਾ ਕਰਨ ਦਾ ਆਦੀ ਸੀ, ਜਿਸ ਨੇ ਦੱਸਿਆ ਕਿ ਉਕਤ ਦੋਸ਼ੀ ਨੂੰ ਉਸ ਨੂੰ ਹੀਰੋਇਨ ਦਾ ਨਸ਼ਾ ਪਿਲਾਉਂਦੇ ਹਨ ਅਤੇ ਨਸ਼ਾ ਵੇਚਣ ਦਾ ਧੰਦਾ ਵੀ ਕਰਦੇ ਹਨ, ਜੋ ਆਰੋਪੀ ਕਰਨ ਪਾਸੋਂ ਪੈਸਿਆਂ ਦੀ ਮੰਗ ਕਰਦੇ ਸਨ, ਜਿਸ ਕਰਕੇ ਉਹ ਪਿਛਲੇ ਤਿੰਨ ਚਾਰ ਦਿਨਾਂ ਤੋਂ ਘਰ ਵੀ ਨਹੀਂ ਆਇਆ ਸੀ, ਘਰ ਤੋਂ ਬਾਹਰ ਸੀ। ਪਰਿਵਾਰ ਵਾਲੇ ਕਰਨ ਦੀ ਭਾਲ ਕਰ ਰਹੇ ਸਨ। ਭਾਲ ਕਰਨ ਤੋਂ ਪਤਾ ਲੱਗਿਆ ਕਿ ਉਹਦਾ ਭਰਾ ਆਰੋਪੀ ਤਜਿੰਦਰਪਾਲ ਸਿੰਘ ਦੇ ਹੋਟਲ ਵਿੱਚ ਠਹਿਰਿਆ ਹੋਇਆ ਸੀ। ਆਰੋਪੀਆਂ ਵੱਲੋਂ ਜ਼ਿਆਦਾ ਨਸ਼ਾ ਕਰਾਉਣ ਦੇ ਕਾਰਨ ਉਹਦੇ ਭਰਾ ਦੀ ਮੌਤ ਹੋਈ ਹੈ। ਉਸ ਤੋਂ ਬਾਅਦ ਪੁਲਿਸ ਨੇ ਹੋਟਲ ਮਾਲਕ ਤਜਿੰਦਰਪਾਲ ਸਿੰਘ ਦੇ ਖਿਲਾਫ, ਮਹਿਲਾ ਆਸ਼ਾ ਦੇ ਖਿਲਾਫ ਕੇਸ ਦਰਜ ਕਰ ਲਿਆ। ਦੱਸਿਆ ਜਾਂਦਾ ਹੈ ਕਿ ਪੁਲਿਸ ਨੇ ਤਜਿੰਦਰਪਾਲ ਸਿੰਘ, ਉਹ ਜਿਹੜਾ ਹੋਟਲ ਮਾਲਕ ਹੈ, ਉਹਨੂੰ ਗ੍ਰਿਫਤਾਰ ਵੀ ਕਰ ਲਿਆ ਹੈ। ਇਸ ਮਾਮਲੇ ਦੇ ਵਿੱਚ ਸਿਟੀ ਥਾਣਾ ਦੇ ਐਸਐਚਓ ਨੇ ਕੱਲ ਕੀ ਕਿਹਾ ਸੀ, ਆਓ ਤੁਹਾਨੂੰ ਸੁਣਾਉਂਦੇ ਹਾਂ।
ਗਗਨ ਚੌਂਕ ਦੇ ਲਾਗੇ ਇੱਕ ਕੈਨੇਡੀਅਨ ਹੋਟਲ ਪੈਂਦਾ ਹੈ ਜੀ। ਉੱਥੇ ਇੱਕ ਕਰਨ ਨਾਂ ਦਾ ਬੰਦਾ ਸੀਗਾ, ਜਿਹੜਾ ਮ੍ਰਿਤਕ ਹਾਲਤ ਦੇ ਵਿੱਚ ਸਾਨੂੰ ਮਿਲਿਆ ਤੇ ਉਹਦੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਆ। ਜਿਹੜਾ ਹੋਟਲ ਦਾ ਮਾਲਕ ਹੈ ਤੇਜਿੰਦਰ ਸਿੰਘ, ਇੱਕ ਉਹ ਤੇ ਇੱਕ ਉਹਦੇ ਨਾਲ ਲੇਡੀਜ਼ ਸੀਗੀ ਆਸ਼ਾ, ਇਹਨਾਂ ਦੇ ਅਸੀਂ ਐਫ ਆਈ ਆਰ ਦਿੱਤੀ ਆ ਤਿੰਨ ਸੌ ਚਾਰ ਦੀ ਤੇ ਬਾਕੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਜੋ ਵੀ ਸਾਹਮਣੇ ਆਊਗੀ, ਤੁਹਾਨੂੰ ਦੱਸ ਦਿੱਤਾ ਜਾਊਗਾ ਜੀ।
ਸਰ, ਕਿਹਨਾਂ ਦੇ ਬਿਆਨਾਂ ਤੇ ਪਰਚਾ ਦਰਜ ਕੀਤਾ ਜੀ?
ਇਹ ਪਰਚਾ ਰਜਨੀ ਹੈ ਜੀ, ਜਿਹੜਾ ਮ੍ਰਿਤਕ ਹੈ ਕਰਨ, ਇਹਦੀ ਭੈਣ ਹੈ ਜੀ, ਅ, ਜਨਸੂਆ ਪਿੰਡ ਦੀ ਰਹਿਣ ਵਾਲੀ ਆ, ਉਹਦੇ ਬਿਆਨਾਂ ਤੇ ਅਸੀਂ ਪਰਚਾ ਦਿੱਤਾ ਹੈ।
ਇਹ ਵੀ ਮ੍ਰਿਤਕ ਦੀ
ਮ੍ਰਿਤਕ ਦੀ ਉਨੱਤੀ ਕੁ ਸਾਲ ਉਮਰ ਹੈ ਜੀ, ਉਹਦੀ ਭੈਣ ਦੇ ਦੱਸਣ ਮੁਤਾਬਕ। ਤੇ
ਇਹ ਘਰ ਦੇ ਕੀ ਕਰਦੇ ਨੇ? ਵਿਆਹ ਸੀ, ਕੁਆਰਾ ਸੀ?
ਨਹੀਂ, ਇਹ ਕੁਆਰਾ ਸੀਗਾ ਜੀ। ਕੋਈ ਲੇਡੀਜ਼ ਸੀਗੀ, ਉਹਦੇ ਨਾਲ ਹੋਟਲ ਦੇ ਵਿੱਚ ਆਇਆ ਸੀਗਾ, ਪਰ ਜਿਹੜਾ ਹੋਟਲ ਦਾ ਮਾਲਕ ਹੈ ਤੇ ਉਹ ਤੇ ਆਸ਼ਾ, ਇਹ ਦੋਨੇ ਆਪਸ 'ਚ ਮਿਲੇ ਹੋਏ ਸੀਗੇ ਦੱਸਣ ਮੁਤਾਬਕ।
ਤੇ ਫਿਰ ਸਰ, ਉਹਨਾਂ ਨੂੰ ਕਿਸ ਤਰ੍ਹਾਂ ਪਤਾ ਲੱਗਿਆ ਜੀ ਘਰਦਿਆਂ ਨੂੰ?
ਘਰਦਿਆਂ ਨੂੰ ਤਾਂ ਡੈੱਡ ਹਾਊਸ 'ਚ ਜਦੋਂ ਇਹ ਮਤਲਬ ਡੈੱਡ ਬੋਡੀ ਇੱਥੇ ਰੱਖ ਆਏ, ਪਰ ਇਹਨਾਂ ਨੇ ਦੱਸਿਆ ਨਹੀਂ। ਜਦੋਂ ਹਸਪੀਟਲ 'ਚ ਪਤਾ ਲੱਗਿਆ ਸੀ, ਇਨਵੈਸਟੀਗੇਸ਼ਨ ਕੀਤੀ, ਫਿਰ ਅਸੀਂ ਉਹਨਾਂ ਨੂੰ ਫੋਨ ਕੀਤਾ ਜੀ।
ਕੋਈ ਘਰਦਿਆਂ ਨੇ ਕੋਈ ਸ਼ੱਕ ਜ਼ਾਹਰ ਕੀਤਾ ਜੀ ਕਿਸੇ ਉੱਪਰ?
ਹਾਂ ਜੀ ਹਾਂ, ਉਹ ਤੇਜਿੰਦਰ ਸਿੰਘ ਜਿਹੜਾ ਹੋਟਲ ਦਾ ਮਾਲਕ ਹੈ ਉਹ, ਤੇ ਇੱਕ ਉਹਦੇ ਕੋਲ ਜਨਾਨੀ ਲੱਗੀ ਹੋਈ ਹੈ ਜਾਂ ਰਹਿੰਦੀ ਹੈ, ਕਿਵੇਂ ਉਹਨੂੰ ਜਾਣਦੀ ਹੈ ਆਸ਼ਾ, ਉਹਦੇ ਤੇ ਜੱਗ ਜ਼ਾਹਰ ਕਰਦੇ ਨੇ, ਸਾਰੀ ਗੱਲ ਉਹਦੇ ਤੇ ਹੀ ਛੱਡਦੇ ਆ।
ਅੰਡਰ
ਅਸੀਂ ਤਿੰਨ ਸੌ ਚਾਰ ਤੇ ਤਹਿਤ ਪਰਚਾ ਦਰਜ ਕੀਤਾ ਜੀ।
ਦੋਨਾਂ ਦੇ ਖਿਲਾਫ ਜੀ?
ਹਾਂ, ਦੋਨਾਂ ਦੇ ਖਿਲਾਫ ਜੀ।
ਇਹ ਮੌਤ ਦੇ ਅਸਲ ਕਾਰਨਾਂ ਦਾ ਪਤਾ ਫਿਰ?
ਉਹ ਤਾਂ ਬਾਅਦ ਚ ਆਪਣਾ ਸਾਡੀ ਇਨਵੈਸਟੀਗੇਸ਼ਨ ਚ ਮਤਲਬ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੂਗਾ ਜੀ।